Sadh ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Gurduwara sahib ਬਰਮਾ ਵਿੱਚ ਜਗ੍ਹਾ ਹੈਗੀ ਕੁਇਨ you ਲੁਇਨ। ਮੈਂ ਨਾਮ ਲਿਖ ਕੇ ਸਾਰਾ ਦੇ ਦਾਂਗਾ ਤੁਹਾਨੂੰ। ਪਰ ਇੱਥੇ ਕੀ ਹੋਇਆ ਹੈਗਾ, ਇੱਕ ਬਾਹਮਣ ਨੇ ਜ਼ਬਰਦਸਤੀ Gurduwara sahib kabja ਕੀਤੇ ਹੋਏ ਨੇ, ਠੀਕ ਹੈ, ਕਿਉਂਕਿ ਜਿਹੜੇ ਸਿੰਘ ਸਾਹਿਬ ਸੀਗੇ ਪੁਰਾਣੇ, ਉਹ ਗੁਜ਼ਰ ਗਏ ਤੇ ਬਾਅਦ ਚ ਇਹ ਬਾਹਮਣ ਨੇ, ਇੱਥੇ ਦਾ ਬਦਮਾਸ਼ ਹੈਗਾ, ਉਹਨੇ, ਚੁੱਪ ਕਰਨਗੇ ਕਿ ਨਹੀਂ ਉੱਲੂ ਦੀ ਪੱਠੀ, ਉਹਨਾਂ ਨੇ ਇਹ Gurduwara sahib ਕੈਪਚਰ ਕੀਤੇ ਹੋਏ ਨੇ ਆਪਣੇ ਕਬਜ਼ੇ 'ਚ। ਹੁਣ ਤੁਸੀਂ ਦੇਖ ਸਕਦੇ ਹੋ, ਅੱਗੇ ਤੋਂ ਹਟ ਜਾ, ਪਿੱਛੇ ਆ ਜਾ ਮੇਰੇ। ਇਹ ਤੁਸੀਂ ਦੇਖੋ, ਗੁਰਦੁਆਰੇ ਦੀ ਬਾਉਂਡਰੀ ਹੈਗੀ, ਠੀਕ ਹੈ। ਹੁਣ ਅਸੀਂ Gurduwara sahib ਦੇ ਅੰਦਰ ਐਂਟਰ ਕਰਾਂਗੇ ਕਿ ਕੀ ਹਾਲ ਹੈ ਗੁਰਦੁਆਰੇ ਦਾ ਤੇ ਕੀ ਹਾਲ ਨਹੀਂ ਹੈ ਇੱਥੇ ਦਾ। ਇਹ ਦੇਖੋ, ਇਹ ਸਾਰੀ ਕੰਸਟਰਕਸ਼ਨ ਹੋਣੀ ਚਾਹੀਦੀ ਸੀ Gurduwara sahib ਦੀ, ਪਰ ਉਹ ਜਿੰਨਾ ਵੀ ਚੜਾਵਾ ਆਉਂਦਾ ਹੈ ਉਹ ਕੰਸਟਰਕਸ਼ਨ 'ਚ ਨਹੀਂ ਲੈਂਦਾ, ਉਹ ਸਾਰਾ ਚੜਾਵਾ ਖੁਦ ਖਾਂਦਾ ਹੈ। ਇਹ ਥੋੜੇ ਬਹੁਤ ਜਿਹੜੇ ਸੇਵਾ ਕਰਦੇ ਨੇ Gurduwara sahib 'ਚ, ਉਹਨਾਂ ਲਈ ਇਹ ਜਗ੍ਹਾ ਹੈਗੀ। ਆ ਮੂਹਰੇ ਤੁਸੀਂ ਜਗ੍ਹਾ ਦੇਖਦੇ ਹੋ ਨਾ, ਉਹ ਜਗ੍ਹਾ ਹੈਗੀ ਤੇ ਇਹਨਾਂ ਨੂੰ ਤੰਗ ਕਰਨ ਲਈ ਇਹ ਸਾਰਾ ਮਲਬਾ ਇੱਥੇ ਸਿੱਟਿਆ ਹੋਇਆ ਤਾਂ ਕਿ ਜਦ ਹਵਾ ਆਏ ਤਾਂ ਸਾਰੀ ਅੰਦਰ ਜਾਏ। ਇੱਧਰ ਇੱਕ ਬਹੁਤ ਚੰਗਾ ਬਾਥਰੂਮ ਬਣਿਆ ਹੋਇਆ ਸੀ ਪਹਿਲਾਂ। ਇੱਥੇ ਲੰਗਰ ਦੀ ਜਗ੍ਹਾ ਸੀਗੀ ਸਾਰੀ ਸਾਰੀ ਉਹਨੇ ਢਾਹ ਕੇ ਨਾ, ਇਹ ਦੇਖੋ ਸਾਰਾ ਸਮਾਨ ਪਿਆ ਹੈ, ਕੁਝ ਵੀ ਨਹੀਂ ਹੋ ਰਿਹਾ ਇੱਥੇ। ਤੇ ਇੱਥੇ ਇਹਦਾ ਮੁੰਡਾ ਆਉਂਦਾ, ਇਹ ਕੰਮ ਕਰਦਾ ਇੱਥੇ ਆ ਕੇ। ਇਹ Gurduwara sahib ਦੀ ਐਂਟਰੈਂਸ ਹੈ। ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਹੈਗਾ, ਉੱਤੇ ਇਹ ਐਂਟਰੈਂਸ ਹੈਗੀ। ਇੱਥੇ ਇਹ ਕੰਮ ਹੁੰਦਾ। ਨਾਲੇ ਇੱਥੇ ਜਨਾਨੀਆਂ ਆਉਂਦੀਆਂ ਨੇ, ਬਦਮਾਸ਼ ਜੀ ਜੇ ਹੈਗੇ ਇਹ ਮੁੰਡੇ, ਜਨਾਨੀਆਂ ਆਉਂਦੀਆਂ ਨੇ, ਉਹਨਾਂ ਨੂੰ ਤੰਗ ਕਰਦੇ ਨੇ। ਕੋਈ ਜਨਾਨੀ ਇੱਥੇ ਇਸ਼ਨਾਨ ਕਰਦੀ ਹੈ, ਇੱਥੇ ਉੱਤੋਂ ਚੜ੍ਹ ਕੇ ਦੇਖਦੇ ਨੇ ਤੇ ਇੱਥੇ ਕੋਈ ਨਹੀਂ ਹੈਗਾ।